ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਮੋਹਨਪੁਰਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ, ਠੀਕ ਆ ਜੀ। ਮੋਹਨਪੁਰਾ ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ। ਸਰਹਾਲੀ ਵੀ ਤਕਰੀਬਨ ਇਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਸਾਰੀ ਦੂਰੀ ਆ। ਹਰੀਕੇ ਪੱਤਣ ਕੋਈ ਵੀ ਸੱਜਣ ਆਪਣਾ ਵੀਰ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਮਾਝੇ ਦਾ ਪਿੰਡ ਆ, ਤੇ ਹਰੀਕੇ ਪੱਤਣ ਤੋਂ ਸਿਰਫ ਕੋਈ ਦਸ ਬਾਰਾਂ ਬਾਰਾਂ ਦਸ ਕਿਲੋਮੀਟਰ ਦੀ ਸਾਰੀ ਦੂਰੀ ਆ। ਵੀਰ ਜੱਜ ਉਹਨਾਂ ਦੇ ਫਾਰਮ ਤੇ ਆਏ ਆ, ਸੋ ਸਾਰੇ ਭਰਾ ਜਾਣਦੇ ਆ, ਠੀਕ ਆ ਜੀ। ਪਹਿਲਾਂ ਵੀ ਆਪਾਂ ਮਾਲ ਤੁਹਾਨੂੰ ਕਾਫੀ ਦਿਖਾਉਂਦੇ ਰਹੇ ਆ ਇਸ ਫਾਰਮ ਤੋਂ। ਅੱਜ ਵੀ ਇਸ ਵੀਡੀਓ ਦੇ ਵਿੱਚ ਤਕਰੀਬਨ ਚਾਰ ਵਹਿੜਾਂ ਦਿਖਾਉਣੀਆਂ ਨੇ ਭਰਾਵਾਂ ਨੂੰ। ਮਾਲ ਤਕਰੀਬਨ ਸੋਇਆ ਸਵਾਇਆ ਹੀ ਆ। ਇੱਕ ਵਹਿੜ ਜਿਹੜੀ ਆਪਾਂ ਭਰਾਵਾਂ ਨੂੰ ਦਿਖਾਉਣੀ ਆ ਗੱਭਣ, ਵੱਡੀ ਵਹਿੜ ਆ, ਚੰਗੀ ਮਿਲਕ ਕਪੈਸਿਟੀ ਵਾਲੀ। ਸੋ ਹਜੇ ਨਰਮ, ਹਜੇ ਕੱਚੀ ਆ, ਥੋੜਾ ਕੁ ਸਮਾਂ, ਬਾਕੀ ਪੂਰੀ ਗੱਲਬਾਤ ਕਰਾਂਗੇ। ਤੇ ਇੱਕ ਮੱਝ ਵੀ ਤਕਰੀਬਨ ਇਸ ਵਕਤ ਚੰਗੇ ਦੁੱਧ ਤੇ ਚੱਲਣ ਡਈ ਆ। ਇਹ ਅੱਜ ਪੰਜ ਨਗ ਨੇ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਵੀਡੀਓ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਨੌ ਦਸੰਬਰ, ਸਮਾਂ ਦੋਸਤੋ ਕੋਈ ਮਾਰਨਿੰਗ ਨੌ ਕੁ ਵਜੇ ਦਾ ਟਾਈਮ ਆ। ਸੋ ਬਾਕੀ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਮਾਲ ਚੰਗਾ ਸਾਫ ਸੁਥਰਾ ਵੀਰ ਹੁਣੀ ਲਿਆਉਂਦੇ ਆ ਤੇ ਜਾਇਜ਼ ਰੇਟ ਹੋਣਗੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜੱਜ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਜੱਜ ਸਿੰਘ, ਹੋਰ ਠੀਕ ਠਾਕ ਵੀਰੇ?
ਹਾਂਜੀ ਵਧੀਆ ਜੀ ਮੇਰਾ।
ਲੈ ਵੀ ਜੱਜ ਵੀਰ, ਮਾਲ ਉਦੋਂ ਵੀ ਆਪਾਂ ਕੋਈ ਪੰਜ ਛੇ ਨਗ ਪਾਏ ਸੀਗੇ, ਤਕਰੀਬਨ ਵਿਕ ਗਿਆ ਸਾਰੇ ਪਸ਼ੂ ਹਨਾ।
ਹਾਂਜੀ ਸੰਧੂ ਸਾਹਿਬ, ਮੈਂ ਨਾ ਸੱਤ ਨਾਲ ਹੀ ਸੰਧੂ ਸਾਹਿਬ ਅੱਧੇ ਘੰਟੇ 'ਚ ਹੀ ਸੇਲ ਹੋ ਗਏ ਆ।
ਹਾਂ ਠੀਕ ਆ ਵੀਰ।
ਹਾਂਜੀ ਹਾਂਜੀ
ਅੱਜ ਵੀ ਤਕਰੀਬਨ ਆਪਣੇ ਕੋਲ ਵਹਿੜਾਂ ਦੀ ਗੱਲ ਕਰੀਏ ਚਾਰ ਨੇ, ਤਿੰਨ ਤਿੰਨ ਸੂਈਆਂ, ਇੱਕ ਗੱਭਣ ਹੈ ਵਹਿੜ।
ਹਾਂਜੀ ਹਾਂਜੀ ਵੱਡੀ ਅਠਾਈ ਅਠਾਈ ਉਨੱਤੀ ਲੀਟਰ ਵਾਲੀ ਵੱਡੀ ਗੱਭਣ ਆ ਤੇ ਬਾਕੀ ਤਿੰਨ ਸੂਈਆਂ ਸਵਾਈਆਂ ਵਾ, ਮੱਝ ਵੀ ਸੂਈ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ
ਤੇ ਸ਼ੁਰੂਆਤ ਵੀਰ ਇੱਥੋਂ ਕਰ ਲੈਂਦੇ ਆ, ਪਹਿਲੇ ਨੰਬਰ ਇਸੇ ਮੱਝ ਤੋਂ ਹੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਪੂਰਾ ਵੇਰਵਾ ਇਹਦਾ ਸਾਂਝਾ ਕਰ ਦਈਏ ਮੱਝ ਦਾ, ਕੀ ਵੇਰਵਾ, ਦਿਨ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਤੀਜਾ ਸੂਆ ਸੂਈ ਆ ਤੇ ਤੇਰਾਂ ਲੀਟਰ ਦੁੱਧ ਆ, ਮਗਰ ਕੱਟਾ ਵਾ, ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਤੇਰਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਹੈ ਜੀ। ਤੇਰਾਂ ਕਿਲੋ ਬਿਲਕੁਲ ਹੁਣ ਇਸ ਵਕਤ। ਤੀਜਾ ਸੂਆ, ਕੋਈ ਪੰਦਰਾਂ ਸਤਾਰਾਂ ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਕਟਾ ਮੇਲ ਕਾਫ ਆ। ਸੋ ਚਵਾਈ ਚਵੂਈ ਦੀ ਵੀਰ ਕਿਵੇਂ ਆ ਫਿਰ?
ਮੈਂ ਨਾ ਸੰਧੂ ਸਾਹਿਬ ਐ ਬੰਬੇ ਪਾਸ ਆ ਤੇ ਮੈਂ ਨਾ ਭੈਣ ਭਰਾ ਸੰਧੂ ਸਾਹਿਬ ਚਾਰ ਡਾਂਗਾ ਦੀ ਤਸੱਲੀ ਕਰਕੇ ਖੜੇ, ਤੇਰਾਂ ਲੀਟਰ ਦੁੱਧ ਦਾ ਕੰਡੇ ਦੇ ਭਾਵੇਂ ਚੜਾ ਕੇ ਖੜੇ।
ਵੀ ਕੋਈ ਗੱਲ ਕਰਨ ਵਾਲੀ ਨੀ ਗੀ। ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਵੇਖੋ ਐਚ ਐਫ ਵਹਿੜਾਂ ਵਾਲਾ ਚੱਡਾ ਲੱਗਾ ਮੈਂ ਨੂੰ।
ਲਓ ਵੀ, ਲਓ ਜੀ, ਇਧਰੋਂ ਕਰਾਉਣੇ ਆ ਚੈੱਕ ਤੁਹਾਨੂੰ, ਬੈਕ ਸਾਈਡ ਤੋਂ ਮਾਰੋ ਇੱਕ ਵਾਰੀ ਨਿਗਾਹ। ਆਹ ਲੇਵੇ ਆਰਡਰ ਦੀ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਆਹ ਦੇਖੋ, ਹੁਣ ਮਾਰਨਿੰਗ ਦਾ ਟਾਈਮ ਆ, ਠੀਕ ਆ ਜੀ। ਅਜੇ ਮੈਨੂੰ ਤਾਂ ਵੀ ਜੱਜ ਚਵਾਈ ਦੀ ਥੋੜੇ ਪਸ਼ੂ ਆਪਾਂ ਰੋਕੇ ਹੋਏ ਸੀ ਹਨਾ, ਵੀ ਚਵਾਈ ਡੱਕੀ ਆ ਵੀ ਤਕਰੀਬਨ।
ਹਾਂਜੀ ਹਾਂਜੀ ਡੱਕੀ ਚਵਾਈ ਸੰਧੂ ਸਾਹਿਬ। ਹਾਂਜੀ
ਚਲੋ ਭਾਰੇ ਥਣ ਸਾਰੇ ਵੀਰਾਂ ਨੂੰ ਪਸ਼ੂ ਦਿਖਾ ਦਿੰਦੇ ਆ। ਜੇਕਰ ਮਾਰਨਿੰਗ ਚਲੋ ਛੇ ਵਜੇ ਚਵਾਈ ਕਰ ਲਈਏ ਤੇ ਫਿਰ ਥੋੜਾ ਭਾਂਡਾ ਭੁੰਡਾ ਥੱਲਿਓਂ ਨਜ਼ਰ ਨਹੀਂ ਆਉਂਦਾਗਾ, ਤੇ ਵੇਖਣ ਵਾਲੇ ਭਰਾ ਵੀ ਬਾਅਦ ਵਿੱਚ ਰਿਐਕਟ ਕਰਦੇ ਆ ਵੀ ਸ਼ਾਇਦ ਜਿੰਨਾ ਦੁੱਧ ਵੀਰ ਹੋਣੀ ਦੱਸ ਰਿਹਾ ਓਨਾ ਦੁੱਧ ਨਾ ਹੋਵੇ।
ਹਾਂਜੀ
ਇਸ ਕਰਕੇ ਚਲੋ ਉਹ ਕੋਈ ਵੀ ਭਰਾ ਦੀ ਦੋ ਨਹੀਂ ਤਿੰਨ ਟਾਈਮ ਚੋ ਕੇ ਤਸੱਲੀ ਕਰੇ, ਠੀਕ ਆ। ਉੱਪਰੋਂ ਬਿਲਕੁਲ ਖੁੱਡਿਆਂ ਤੋਂ ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਸੈਂਟਰ ਦੇ ਵਿੱਚੋਂ ਬਿਲਕੁਲ ਸਿੰਗਲ ਹੱਡੀ ਤੇ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਬਾਕੀ ਮਿਲਣ ਮਲਾਉਣ ਚ ਠੰਡੀ ਮਿੱਠੀ ਵੀਰ?
ਮੈਂ ਨਾ ਠੰਡੀ ਧੀਰੀ ਸੰਧੂ ਸਾਹਿਬ, ਲੱਤ ਨਹੀਂ ਲਾਉਂਦੀ, ਬਾਕੀ ਸ਼ਾਹੀ ਸ਼ੂਈ ਚੰਗੀ, ਫੁੱਲ ਵੱਡੇ ਢਾਂਚੇ ਦੀ ਮੈਂ ਆ।
ਹਾਂ ਨਹੀਂ, ਮੈਂ ਚੰਗੀ ਆ ਭਰਾ।
ਹਾਂਜੀ
ਬਾਕੀ ਹੈ ਵੀ ਬਿਲਕੁਲ ਪੱਧਰੀ ਪੁੱਤਰੀ ਆ ਬੈਕ ਸਾਈਡ ਤੋਂ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਚੌਰਸ ਲੇਵਾ ਮੁੱਢ ਤੋਂ, ਗਾੜ ਪਛਾੜ ਤੁਸੀਂ ਵੇਖ ਸਕਦੇ ਜੇ, ਬਿਲਕੁਲ ਸਾਰ ਦੇ ਨਾਲ ਹੀ ਲੇਵਾ।
ਆਹ ਮਾਰੋ ਨਿਗਾਹ, ਠੀਕ ਆ ਜੀ।
ਸੰਧੂ ਸਾਹਿਬ ਲੇਵਾ ਵੇਖੋ ਕਿੱਡੇ ਟਿਕਾਣੇ ਲੱਗਾ, ਕੋਈ ਇਹੋ ਜਿਹਾ ਕਰਮਾਂ ਵਾਲੀ ਨੂੰ ਲੱਗਦਾ ਵਿਰਲਾ ਵਾਂਝੇ ਨਹੀਂ।
ਬਸ ਬਸ, ਨਹੀਂ ਚੰਗੇ ਭਾਗ ਭੂਗ ਲੱਗੇ ਕਰਮਾਂ ਵਾਲੀ ਨੂੰ।
ਹਾਂਜੀ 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 ਹਾਂਜੀ।
ਆਹ ਮਗਰ ਕੱਟਾ ਇਹਦੇ।
ਆਹ ਕੱਟਾ ਦਿਖਾ ਦਿਓ ਸੰਧੂ ਸਾਹਿਬ।
ਲਓ ਜੀ, ਇਹ ਕੱਟਾ ਮਗਰ ਮੇਲ ਕਾਫ ਆ, ਕੋਈ ਪੰਦਰਾਂ ਸਤਾਰਾਂ ਕੁ ਦਿਨਾਂ ਦੀ ਇਹ ਮੱਝ ਸੂਈ ਆ। ਬਹੁਤ ਵਧੀਆ, ਬੱਚਾ ਵੀ ਚੰਗਾ ਸੋਹਣਾ। ਐਨੂੰ ਇੱਕ ਵਾਰੀ ਜੱਜ ਤੋੜ ਕੇ ਦਿਖਾ ਦੇ। ਸੋ ਬਾਕੀ ਸਰੀਰਕ ਢਾਂਚਾ ਇਹਦਾ ਪੂਰਾ ਵੱਡਾ, ਠੀਕ ਆ ਜੀ। ਹੈਵੀ ਬਾਡੀ weight ਆ, ਫੁੱਲ ਪਲੀ ਪਲੀਤੀ ਆ ਕਰਮਾਂ ਦੀ, ਠੀਕ ਆ। ਆ ਮਾਰੋ ਨਿਗਾਹ। ਤੇ ਚਵਾਈ ਚਵੂਈ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ ਚੋਣ ਇੱਕ ਨੰਬਰ। ਚਲੋ ਕੋਈ ਵੀ ਗੱਲਬਾਤ ਹੋਈ ਤੇ ਵੀਡੀਓ ਦੇ ਵਿੱਚ ਪਹਿਲਾਂ ਦੱਸੀ ਜਾਊਗੀ ਵੀ ਉੱਪਰੋਂ ਸਿਆਲੀ ਦਿਨ ਦਿਹਾੜੇ ਆ, ਠੀਕ ਆ ਜੀ। ਕੋਈ ਭਰਾ ਦੂਰੋਂ ਨੇੜੋਂ ਤੁਰਦਾ ਤੇ ਪੂਰੀ ਸਹੀ ਜਿਹੜੀ ਆ ਤਸੱਲੀ ਵਾਲੀ ਗੱਲਬਾਤ ਤੁਹਾਨੂੰ ਦੱਸੀ ਜਾਊਗੀ।
ਸੰਧੂ ਸਾਹਿਬ ਟੈਂਕ ਆ ਗਏ, ਮੈਂ ਕਾਹਦੀ ਟੈਂਕ ਆ, ਰਸ਼ੀਅਨ ਟੈਂਕ ਜਿਹਨੂੰ ਆਂਦੇ ਉਹ ਆ।
ਆਹ ਦੇਖੋ, ਹਾਂ ਹਾਂ, ਐ ਨੂੰ ਜੱਜ ਪਰਾਂ ਨੂੰ ਤੋਰਿਆ ਜੀ ਮਾੜਾ ਜਿਹਾ। ਆਹ ਦੇਖੋ, ਠੀਕ ਹੈ ਜੀ। ਸੋ ਬਖਾਲਾ ਬਖੂਲਾ ਬੜਾ ਚੰਗਾ। ਸੋ ਤੇਰਾਂ ਕਿਲੋ ਇਸ ਵਕਤ ਦੁੱਧ ਤੇ ਚੱਲਣ ਡਈ ਆ, ਠੀਕ ਆ ਜੀ। ਸੋ ਹੋ ਸਕਦਾ ਵੀ ਕਿਸੇ ਫਾਰਮਰ ਭਰਾ ਦੀ ਗਾਂ ਜਿਹੜਾ ਕੋਈ ਲੈ ਜੇ ਚੰਗੀ ਸੇਵਾ ਰਹੇ। ਇੱਕ ਛੋਟਾ ਜਿਹਾ ਗੇੜਾ ਇੱਕ ਵਾਰੀ ਹੋਰ ਕਢਾ ਦੇ ਜੀ ਇੱਥੋਂ। ਆਹ ਦੇਖੋ, ਬਾਕੀ ਵਿਰਲ ਵੰਡ ਵੀ ਚੰਗੀ ਆ, ਚਾਰੇ ਥਣਾਂ ਦੀ ਸਪੇਸ ਗੈਪ ਬਹੁਤ ਵਧੀਆ ਵਿੱਚ। ਓਕੇ, ਠੀਕ ਹੈ, ਬਹੁਤ ਵਧੀਆ। ਜੱਜ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਤੇ ਭਾਵੇਂ ਸਵਾ ਲੱਖ ਵੀ ਕਰ ਲਈਏ, ਹੱਕ ਰੱਖਦੀ ਤੁਹਾਨੂੰ ਪਤਾ, ਜਿੱਡੀ ਮੱਝ ਆ ਫੁੱਲ ਢਾਂਚੇ ਵੱਡੇ ਦੀ ਆ।
ਆ ਬਿਲਕੁਲ ਜੀ, ਹਾਂਜੀ ਹਾਂਜੀ।
ਇਹਦਾ ਆਪਾਂ ਆਪਾਂ ਨੂੰ ਸਮਝੋ ਵੀ ਜਾਇਜ਼ ਮਿਲੀ ਤੇ ਜਾਇਜ਼ ਹੀ ਦੇਣੀ ਆ।
ਆ
ਮੁੱਲ ਕਰਦੇ ਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ।
ਇੱਕ ਪੰਦਰਾਂ
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਲਾਸਟ।
ਵੀ ਕਸਰਾ ਕੁਸਰਾ ਕੱਢ ਕੇ ਦੇ ਦਈਏ ਮਾਲ ਇੱਕ ਪੰਜ ਦੀ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ ਲਾਸਟ। ਹਾਂਜੀ ਹਾਂਜੀ।
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਜੱਜ ਆਂਦਾ ਵੀ ਇਹ ਐਂਡ ਤੋਂ ਐਂਡ ਦੇ ਦਿਆਂਗੇ ਭਰਾਵਾਂ ਨੂੰ। ਸੋ ਬਾਕੀ ਸੰਪਰਕ ਕਰ ਲਿਓ ਤੁਸੀਂ, ਠੀਕ ਹੈ ਜੀ। ਤੇਰਾਂ ਕਿਲੋ ਦੁੱਧ ਅੱਗੇ ਮੇਰਾ ਭਰਾ ਚੰਗੀ ਖੇਚਲ ਕਰ ਲੂਗਾ, ਤੇਰਾਂ ਦਾ ਚੌਦਾਂ ਕਰ ਲਿਓ, ਠੀਕ ਹੈ ਜੀ। ਤੇਰਾਂ ਕਿਲੋ ਜਿਹੜਾ ਚੋ ਕੇ ਲੈ ਜਾਓਗੇ।
ਬਾਕੀ ਸੰਧੂ ਸਾਹਿਬ ਆਪਣੀਆਂ ਤਸੱਲੀਆਂ ਕਰਕੇ ਤਿੰਨ ਡੰਗ ਚਾਰ ਡੰਗ ਵਾਲੀ ਤਸੱਲੀ ਕਰਕੇ ਭੈਣ ਭਰਾ ਖੜੇ ਚੋਗੇ।
ਆ ਬਸ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਵੈੜ, ਇਹ ਜੱਜ ਇਹ ਆ ਗਈ ਗੱਬਣ।
ਹਾਂਜੀ ਸੰਧੂ ਸਾਹਿਬ।
ਇਹਦਾ ਸੂਆ ਕਿਵੇਂ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ।
ਹਾਂਜੀ ਹਾਂਜੀ। ਇਹ ਦੇਣ ਅਜੇ ਦਸ ਲੈਂਦੀ ਵੈੜ ਸੰਧੂ ਸਾਹਿਬ, ਵੇਖੋ ਚੰਗੀ ਬਣੂਗੀ, ਐ ਪੂਰੀ ਪੰਡਾਂ ਪਾਊਗੀ, ਕੱਚੀ ਕੱਚੀ ਜਿਹੜੀ ਦਸ ਦਿਨ।
ਸਮਾਂ ਕਿੰਨਾ ਕੁ ਲੈ ਜੂਗੀ? ਓਕੇ, ਹਾਂ, ਕੋਈ ਪਿਛਲੇ ਸੂਬੇ ਦਾ ਕੋਈ ਦੁੱਧ?
ਕੋਈ ਸਤਾਈ ਅਠਾਈ ਕਿਲੋ ਪਿਛਲੇ ਸੂਏ ਚ ਵਾਇਆ ਸੰਧੂ ਸਾਹਿਬ, ਜਿਹੜੇ ਫਾਰਮਰ ਤੋਂ ਆਪਾਂ ਲਈ ਆ ਨਾ, ਸਤਾਈ ਅਠਾਈ ਕਿਲੋ ਚੋਇਆ।
ਠੀਕ ਆ ਜੀ। ਲਓ ਜੀ, ਸਤਾਈ ਅਠਾਈ ਕਿਲੋ ਦੁੱਧ ਚਵਾਇਆ ਇਹਨੇ, ਪਿਛਲੇ ਸੂਬੇ ਦੀ ਗੱਲ ਕਰਦੇ ਆ।
ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬਹੁਤ।
ਇਸ ਵਾਰ ਮੈਨੂੰ ਲੱਗਦਾ ਤੀਜਾ ਸੂਆ ਹੋਊਗੀ ਇਹ।
ਸੰਧੂ ਸਾਹਿਬ ਘਰ ਵਾਲਿਆਂ ਦੂਜਾ ਦੱਸਿਆ, ਬਾਕੀ ਕੋਈ ਭੈਣ ਭਰਾ ਤੀਜਾ ਵੀ ਸਮਝ ਲੇ।
ਆ ਲਓ ਜੀ, ਕੋਈ ਤੀਜਾ ਸਮਝ ਕੇ ਮੰਨ ਕੇ ਲੈ ਕੇ ਜਾਵੇ, ਠੀਕ ਆ ਜੀ।
ਆਹੋ, ਬਾਕੀ ਫੁੱਲ ਵੱਡੀ ਵਹਿੜ ਆ, ਵੇਖੋ ਫੇਸ ਕੁਆਲਿਟੀ ਕਿੰਨੀ ਸੋਹਣੀ ਆ।
ਸੋ ਪੱਚੀ ਪੱਚੀ ਲੀਟਰ ਤੋਂ ਬਾਰ-ਬਾਰ ਦੁੱਧ ਇਹਨੇ ਚਵਾਇਆ, ਛੱਬੀ ਸਤਾਈ ਲੀਟਰ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ।
ਸੋ ਛੱਬੀ ਸਤਾਈ ਲੀਟਰ ਦੁੱਧ ਚਵਾਇਆ, ਹਜੇ ਸਮਾਂ ਲੈਂਦੀ ਆ ਕਰਮਾਂ ਵਾਲੀ, ਖੁੱਲੇ ਡੁੱਲੇ ਦਿਨ ਲੈਂਦੀ ਆ, ਜੇ ਕੋਈ ਦਸ ਬਾਰਾਂ ਦਿਨ ਕੋਈ ਮੰਨੇ ਚਲੋ, ਤਾਂ ਦਸਾਂ ਬਾਰਾਂ ਦਿਨਾਂ ਦੇ ਵਿੱਚ ਚੰਗੀ ਥੱਲਿਓਂ ਖਾਸੀ ਤਿਆਰੀ ਕਰ ਜੂਗੀ।
ਹਾਂਜੀ,
ਇਧਰੋਂ ਤੁਹਾਨੂੰ ਇੱਕ ਵਾਰੀ ਲੇਵੇ ਦਾ ਆਪਾਂ ਸਟਰਕਚਰ ਵਿਖਾਉਣੇ ਆ। ਆਹ ਵੇਖੋ ਜੀ ਗਾੜ, ਬਾਕੀ ਮਿਲਕ ਨਾੜ ਦੋਵਾਂ ਪਾਸੇ ਮੋਟੀ ਤੁਹਾਨੂੰ ਦਿਖਾਈ ਦਊਗੀ, ਵੇਨਸ ਵੂਨਸ ਹੈ ਠੰਡੀ ਮਿੱਠੀ ਆ, ਜਿੱਦਾਂ ਮਰਜ਼ੀ ਆ। ਤੁਹਾਨੂੰ ਇੱਕ ਵਾਰੀ ਥਣ ਥੁਣ ਫੜ ਕੇ ਤਸੱਲੀ ਆਪਾਂ ਕਰਾਈ ਜਾਂਦੇ ਪਏ ਆ।
ਨਾ ਕੋਈ ਗੱਲ ਨਹੀਂ ਸੰਧੂ ਸਾਹਿਬ, ਬਹੁਤ ਠੰਡੀ ਧੀਰੀ ਆ।
ਆਹ ਵੇਖੋ ਜੀ, ਕਈ ਵਾਰ ਹੁੰਦਾ ਵੀ ਭੈਣਾਂ ਨਾਰਮਲੀ ਘਰਾਂ ਦੇ ਵਿੱਚ ਚਵਾਈ ਕਰਦੀਆਂ ਨੇ ਫਾਰਮਾਂ ਦੇ ਵਿੱਚ, ਤੇ ਉਹਨਾਂ ਦੇ ਵੀ ਮਤਲਬ ਦੀ ਸ਼ੈ ਆ। ਵੱਡੀ ਵੈੜ ਆ, ਤਕਰੀਬਨ ਜਿਹੜੇ ਵੀਰ ਪੰਜੀ ਲੀਟਰ ਤੋਂ ਬਾਰ-ਬਾਰ ਚੱਲਣ ਵਾਲੀ ਵੈੜ ਲੱਭ ਰਹੇ ਹੋ ਤੁਸੀਂ, ਹੱਥ ਪਾ ਸਕਦੇ ਹੋ, ਚਮਕ ਦਮਕ ਪੂਰੀ ਆ। ਇੱਧਰ ਲਿਓ ਜੀ। ਸੋ ਝੋਲਾ ਝਾਲਾ ਥੱਲੇ ਵੇਖੋ, ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ। ਸੋ ਪੂਰੇ ਲੜ ਲੁੜ ਖੋਲ ਕੇ ਕਰਮ ਵਾਲੀ ਨੇ ਕੋਈ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਸਪੈਸ਼ਲ ਤਿਆਰੀ ਕਰਕੇ ਫਿਰ ਸੂਣਾ। ਬਾਕੀ ਜੱਜ ਤਿੱਪਣ ਟੁੱਪਣ ਦੀ ਤੇ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਕੋਈ?
ਮੈਂ ਨਾ ਸੰਧੂ ਸਾਹਿਬ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ, ਥਣਾਂ ਦੀ ਵੀ ਆਪਣੀ ਗਰੰਟੀ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਰਾਜੀ ਰੂਜੀ ਚੰਗੀ ਹੈ ਕਰਮ ਵਾਲੀ ਹਨਾ, ਵਜਨ ਲੋਡ ਹੀ ਪੂਰਾ।
ਮੈਂ ਨਾ ਸੰਧੂ ਸਾਹਿਬ ਚੰਗੀ, ਕਿਸੇ ਵੀਰ ਭਰਾ ਨੇ ਚੰਗੀ ਸਾਂਭੀ ਆ ਉਹਦੇ।
ਆਹ ਦੇਖੋ ਜੀ, ਸੋ ਵਜਨ ਲੋਡ ਚੈੱਕ ਕਰੋ, ਕਾਫੀ ਭਾਰੀ ਸਰੀਰਕ ਬਣਤਰ ਦੀ ਆ, ਫੁੱਲ ਵਜਨ ਲੋਡ ਤੇ ਮੁੱਠੀ ਮੁੱਠੀ ਵਾਲਾ ਥਣ।
ਹਾਂਜੀ, ਠੰਡੀ ਬੜੀ ਬਾਕੀ ਸੰਧੂ ਸਾਹਿਬ।
ਆਹ ਦੇਖੋ, ਵੇਖੋ ਲੇਵੇ ਦਾ ਖਲਾਰ ਖਲੂਰ, ਠੀਕ ਆ ਜੀ। ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਦਿਖਾਈ ਦਊਗੀ ਤੁਹਾਨੂੰ, ਜਿਵੇਂ ਜਿਵੇਂ ਲੇਵਾ ਭਰਿਆ ਨਾੜਾ ਨੂੜਾ ਉਵੇਂ ਦਿਖਾਈ ਹੋਰ ਦੇਣਗੀਆਂ।
ਸੰਧੂ ਸਾਹਿਬ ਇਹ ਸ਼ਹਿਦ ਹੀ ਆਉਂਦਾ ਵਾ ਵੈੜ ਨੇ ਤੇ ਬਾਨਾ ਜਦੋਂ ਆਵਾਂ ਧਾਵਾਂ ਤੇ ਆਈ ਵੇਖਿਓ ਸੰਧੂ ਸਾਹਿਬ, ਵੈੜ ਦੱਸੂਗੀ ਵੀ ਹੈਗੀ ਆ।
ਆ ਬਿਲਕੁਲ।
ਹਾਂਜੀ,
ਹਾਂ ਆਹ ਦੇਖ ਲਓ ਜੀ, ਕਰੋ ਚੈੱਕ। ਸੋ ਕਾਫੀ ਸੋਹਣੇ ਭਾਰੇ ਢਾਂਚੇ ਦੇ ਵਿੱਚ ਆ, ਪੂਰੀ ਵਜਨ ਚੰਗੀ ਨਿੱਗਰ। ਸੋ ਉਮੀਦ ਕਰ ਸਕਦੇ ਹਾਂ ਦੋਸਤੋ ਇਸ ਵਾਰ ਵੀ ਕਰਮ ਵਾਲੀ ਚੰਗਾ ਦੁੱਧ ਚਵਾ ਜਾਊਗੀ। ਤਕਰੀਬਨ ਪੰਜੀ ਸਤਾਈ ਲੀਟਰ ਵੀਰਾਂ ਦਾ ਵੀ ਦੂਜੇ ਸੂਬੇ ਦੁੱਧ ਚਵਾਇਆ ਇਹਨੇ। ਤਿੱਪਣ ਦੀ ਪੂਰੀ ਤਸੱਲੀ ਗਰੰਟੀ ਆ, ਚਲੋ ਕਿਸੇ ਨੇ ਭਰਾ ਨੇ ਦੂਰੋਂ ਨੇੜਿਓਂ ਤੁਰਨਾ, ਤਿੱਪਣ ਦੀ ਗਰੰਟੀ ਤਸੱਲੀ ਆ, ਭਾਰ ਪਿੱਛੇ ਦੀ ਵੀ ਤੁਹਾਨੂੰ ਸੌ ਪਰਸੈਂਟ ਗਰੰਟੀ ਤਸੱਲੀ ਦਿੱਤੀ ਜਾਊਗੀ। ਲਓ ਜੀ, ਠੀਕ ਆ ਜੀ। ਸੋ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰਦੇ ਹਾਂ, ਕਿਉਂਕਿ ਮੱਝ ਕੋਲ ਖੜੀ ਹੈ, ਤੁਸੀਂ ਪ੍ਰੋਪਰ ਦੇਖ ਸਕਦੇ ਜੇ, ਤੇ ਬਰਾਬਰ ਹੀ ਹੈ ਕੱਦ ਕਾਠ ਆ। ਬੈਕ ਸਾਈਡ ਤੋਂ ਕੋਈ ਮਾੜਾ ਹੱਥ ਹੁੱਥ ਫੇਰ ਕੇ ਜੱਜ ਫੇਰ ਦਿਖਾ ਦਿਆ ਜੀ।
ਆਹ ਵੇਖੋ ਸੰਧੂ ਸਾਹਿਬ, ਠੰਡੀ ਤੇ ਬਹੁਤ ਜ਼ਿਆਦੀ ਆ। ਬਾਕੀ ਆਹ ਢਿੱਲਾਂ ਢੁੱਲਾਂ ਸਾਰੀਆਂ ਸੰਧੂ ਸਾਹਿਬ ਕੱਢਣੀਆਂ ਜੀ।
ਹਾਂ ਠੀਕ ਆ। ਇਹਦਾ ਅੱਜ ਜੱਜ ਕੀ ਮੁੱਲ ਕੀ ਡਿਮਾਂਡ ਰੱਖੀ ਜੇ?
ਸੰਧੂ ਸਾਹਿਬ ਤੁਹਾਨੂੰ ਪਤਾ ਜੇ ਤੇ ਤਿਆਰ ਹੋਈ ਵੈੜ ਵੇਚ ਗਏ ਤੇ ਲੱਖੋਂ ਬਾਹਰ ਦੀ ਇੱਕ ਪੰਦਰਾਂ ਵੀਹ ਦੀ ਵਿਕਦੀ ਆ।
ਹਾਂਜੀ ਹਾਂਜੀ
ਤੇ ਹੁਣ ਭੈਣ ਭਰਾ ਕਿਸੇ ਨੇ ਸਾਂਭਣੀ ਚਲੋ ਦਸ ਦਿਨ, ਤੇ ਭਾਵੇਂ ਵੇਚਣ ਵਾਲਾ ਵੀਰ ਵੀ ਲੈ ਜਾ।
ਆ
ਅੱਜ ਇਹਦਾ ਮੁੱਲ ਕਰਦੇ ਵਾ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੀ ਦੇ ਦਈਏ।
ਓਕੇ, ਨੱਬੇ ਅੰਦਰ ਆਣ ਕੇ ਦੇ ਦਈਏ ਕੋਈ ਜਾਇਜ਼ ਕਰਕੇ, ਸਾਂਭਣੀ ਹੈ ਜੇ ਦਸ ਦਿਨ ਕਿਸੇ ਨੇ।
ਸੰਧੂ ਸਾਹਿਬ ਦੋ ਹਜ਼ਾਰ ਹੋਰ ਮਾਣ ਕਰਦਾ ਦਾ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਅਠਾਸੀ ਹਜ਼ਾਰ ਦੀ ਇਹ ਵੀਰਾਂ ਦਾ ਵੀ ਦੇ ਦਿਆਂਗੇ ਵੈੜ ਅੱਜ।
ਬਾਕੀ ਲੇਵੇ ਭਾਂਡੇ ਦੀ ਮੇਰਾ ਭਰਾ ਤੁਸੀਂ ਦੇਖੋ, ਕਾਫੀ ਖਬਰਦਾਰ ਬਣੂਗੀ ਥੱਲੇੋਂ। ਹਜੇ ਦਿਨ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਨੋਟ ਕਰਾ ਦਿੱਤੇ ਆ ਵੀ ਦਿਨ ਹਜੇ ਲੈਂਦੀ ਆ। ਸੋ ਦਸ ਕੁ ਦਿਨ ਕਿਸੇ ਭਰਾ ਨੂੰ ਸਾਂਭਣੀ ਸੂਤਣੀ ਪੈਣੀ ਹੈ, ਇਸ ਕਰਕੇ ਅਠਾਸੀ ਹਜ਼ਾਰ ਦੀ ਇਹ ਅੱਜ ਵਹਿੜ ਜਾਂਦੀ ਰਹੂਗੀ। ਬਾਕੀ ਪਿੰਡੇ ਪੁੰਡੇ ਵਾਲੇ ਪਾਸੇ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰਿਆ ਜੇ, ਪੂਰੀ ਚਮਕ ਦਮਕ ਵਾਲੀ ਵਹਿੜ ਆ ਤੇ ਕੋਈ ਵਾਧੂ ਘਾਟੂ ਪਿੰਡੇ ਉੱਪਰ ਚਾਹੇ ਲੇਵੇ ਹਵਾਨੇ ਦੇ ਉੱਪਰ ਤੁਹਾਨੂੰ ਨਿਸ਼ਾਨ ਜਿਹੜਾ ਨਹੀਂ ਨਜ਼ਰ ਆਊਗਾ, ਠੀਕ ਆ। ਸੋ ਸਟੇਟ ਪਟਾ ਕਰੋ ਮੇਰੇ ਵੀਰ ਸੰਪਰਕ। ਇੱਧਰ ਇੱਕ ਵੱਛੀ ਹੋਰ ਤੁਹਾਨੂੰ ਦਿਖਾ ਦਿੰਦੇ ਆ, ਕ੍ਰਾਸ ਬਰੀਡ ਦੇ ਵਿੱਚ ਆ, ਤਾਜੀ ਸੂਈ ਹੈ ਵੀਰ। ਇਹਦਾ ਜੱਜ ਕੀ ਵੇਰਵਾ ਜੀ?
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ, ਮਗਰ ਵੱਛਾ ਵਾ।
ਹਾਂਜੀ ਆ ਠੀਕ ਆ ਜੀ,
ਕੱਲ ਰਾਤ ਦੀ ਸੂਈ ਆ, ਦੋ ਡੰਗ ਦੀ ਚਵਾਈ ਹੋਈ ਸੰਧੂ ਸਾਹਿਬ, ਚੌਦਾਂ ਪੰਦਰਾਂ ਕਿੱਲੋ ਬੋਲਾ ਹਾਜ਼ਰ ਹੁਣ।
ਠੀਕ ਆ ਜੀ।
ਪਿਛਲੇ ਸੂਏ ਸੰਧੂ ਸਾਹਿਬ ਵੀਹ ਕਿੱਲੋ ਦੁੱਧ ਚਵਾਇਆ ਪਹਿਲੇ ਸੂਏ ਵੈੜ ਨੇ।
ਪਾਇਲਣ ਨੇ ਪਲੂਣ ਨੇ ਵੀਹ ਕਿਲੋ ਪਲੂਣ ਨੇ ਦੁੱਧ ਚਵਾਇਆ, ਠੀਕ ਆ ਜੀ।
ਹਾਂਜੀ ਹਾਂਜੀ, ਵੀਹ ਵੀਹ ਕਿੱਲੋ ਦੁੱਧ ਚਵਾਇਆ ਸੰਧੂ ਸਾਹਿਬ। ਐਰ ਕੇ ਵੀ ਸੰਧੂ ਸਾਹਿਬ ਪਲੱਸ ਜਾਊ, ਜਿੱਡਾ ਵੇਖੋ ਥਣ ਭਾਂਡਾ ਕਿੱਡਾ ਲੱਗਾ ਇਹਨੂੰ ਵੈੜ ਨੂੰ।
ਹਾਂ ਆਹ ਦੇਖੋ ਜੀ। ਸੋ ਲੇਵੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਸੋ ਐਡਾ ਵਹਿੜਾ ਬਹੁਤ ਆਪਾਂ ਘੱਟ ਘੱਟ ਵਹਿੜਾਂ ਨੂੰ ਵੇਖਦੇ, ਐਡਾ ਹਵਾਨਾ ਚੱਡਾ। ਆਹ ਵੇਖੋ ਜੀ ਕੁਆਲਿਟੀ, ਵੈਸੇ ਕ੍ਰਾਸ ਬਰੀਡ ਆ ਤੇ ਲੇਵਾ ਕਰਮਾਂ ਵਾਲੀ ਬਿਲਕੁਲ ਜਿਵੇਂ ਇੱਕ ਆਪਾਂ ਨਸਲ ਬਰੀਡ ਦੀਆਂ ਐਚ ਐਫ ਵਹਿੜਾਂ ਦੇਖਦੇ ਆ, ਉਹਨਾਂ ਨੂੰ ਵੀ ਮਾਤ ਪਾਉਂਦੀ ਪਈ ਅੱਜ।
ਹਾਂਜੀ ਸੰਧੂ ਸਾਹਿਬ।
ਤੇ ਇਹ ਜੱਜ ਦੂਜਾ ਸੂਆ ਅੱਜ ਦਿਨ ਕਿੰਨੇ ਦੱਸਿਆ ਨੂੰ ਸੂਈ ਨੂੰ?
ਸੰਧੂ ਸਾਹਿਬ ਕੱਲ ਰਾਤ ਸੂਈ ਆ, ਦੋ ਚਵਾਈਆਂ ਜੇ ਹੋਈਆਂ, ਬੌਲਾ ਹੀ ਹੋਊ ਕੋਈ ਚੌਦਾਂ ਪੰਦਰਾਂ ਕਿੱਲੋ ਸਟਾਰਟਿੰਗ।
ਓਕੇ ਠੀਕ ਹੈ ਭਰਾ, ਵੀ ਸਟਾਰਟਿੰਗ ਚੰਗੀ ਹੈ, ਬੋਲੇ ਸਾਫ਼ ਹੋਣੀ ਕੀਤੀ ਹੋਣੀ ਹੈ ਨਾ।
ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ, ਅਜੇ ਨਹੀਂ ਚਵਾਈਆਂ ਹੋਈਆਂ, ਦੋ ਹੀ ਸਿਰਫ, ਤੀਜੀ ਹੋਣੀ ਹੁਣ।
ਠੀਕ ਹੈ ਭਰਾ, ਇਹਨੂੰ ਜੱਜ ਖੋਲਿਆ ਜੇ, ਮਗਰ ਵੱਛਾ ਸੀ ਤੇ ਲਓ ਜੀ ਮਗਰ ਵੱਛਾ ਗਿੱਲਾ ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ। ਵੱਛਾ ਸੰਧੂ ਸਾਹਿਬ ਗਿੱਲਾ ਨਾੜੂ ਤੇ ਆਵੇ,
ਇਹ ਕੱਲ ਦੀ ਸੂਈ ਆ, ਠੀਕ ਆ ਜੀ। ਦੋ ਚਵਾਈਆਂ ਅਜੇ ਹੋਈਆਂ ਨੇ, ਤਕਰੀਬਨ ਦੋ ਚਵਾਈਆਂ, ਠੀਕ ਆ ਜੀ। ਕੋਈ ਚੌਦਾਂ ਚੌਦਾਂ ਲੀਟਰ ਤੋਂ ਬਾਹਰ-ਬਾਹਰ ਜਿਹੜਾ ਵੀਰਾਂ ਦਾ ਵੀ ਦੋ ਬੋਲਾ ਕਾਊਂਟ ਕੀਤਾ, ਬੋਲੇ ਤੋਂ ਜੇ ਪ੍ਰੋਪਰ ਸਾਫ਼ ਨਹੀਂ ਕੀਤੀ ਗਈ ਤਾਂ ਦੁੱਧ ਕਰਮ ਵਾਲੀ ਮੇਰਾ ਭਰਾ ਤੁਸੀਂ ਆਪ ਐਸਟੀਮੇਟ ਲਾਓ ਵੀ ਦੁੱਧ ਕਰਮ ਵਾਲੀ ਚੰਗਾ ਚਬਾਊਗੀ।
ਰਹਿਣ ਦੇ।
ਲੇਵੇ ਭਾਂਡੇ ਦੀ ਪੂਰੀ ਖਬਰਦਾਰ ਆ। ਥੱਲਿਓਂ ਵੇਖੋ ਮੇਰਾ ਵੀਰ ਪਾਂਡੀ ਪਾਈ ਫਿਰਦੀ, ਇਹ ਅੱਜ ਕਪਾਹ ਦੀਆਂ ਪੰਡਾਂ ਪਾਈ ਫਿਰਦੀ ਕਰਮ ਵਾਲੀ।
ਸੰਧੂ ਸਾਹਿਬ ਲੇਵਾ ਵੇਖੋ, ਜਿਹਨੂੰ ਆਂਦੇ ਨੇ ਕਪਾਹ ਦੀਆਂ ਪੰਡਾਂ, ਉਹ ਗੱਲ ਬਣੀ ਅੱਜ। ਹਾਂਜੀ ਸੰਧੂ ਸਾਹਿਬ, ਖਲਾਰ ਖਲੂਰ ਵੇਖੋ ਕਿੱਡਾ ਵੈੜ ਦਾ।
ਆ ਵੇਖੋ, ਹਾਂ ਇਹ ਆ ਦੇਖੋ, ਹਾਂ ਐਨੂੰ ਐਨੂੰ ਜੱਜ ਮੋੜਿਆ ਜੀ। ਆ ਠੀਕ ਹੈ ਜੀ,
ਬਾਕੀ ਫੇਸ ਕੁਆਲਿਟੀ ਸੰਧੂ ਸਾਹਿਬ ਵੇਖੋ, ਨਿੱਕੀ ਜੀ ਬੂਥੀ ਕਿੱਡੀ ਸੋਹਣੀ ਆ।
ਇੱਥੇ ਐਨੂੰ ਜੱਜ ਰੁਕਿਆ ਜੀ ਘੁਮਾ ਕੇ, ਇੱਥੇ ਇੱਥੇ ਰੁਕਿਆ ਜੀ। ਲੈ ਜੀ, ਇਹ ਗਰਮੀਆਂ ਦੀ ਵੀ ਜਿੰਦ ਜਾਣਾ ਤਾਂ ਸਿਆਲ ਦੇ ਵਿੱਚ ਵੀ ਕਰਮ ਵਾਲੀ ਦੁੱਧ ਦੇ ਵਿੱਚ ਚੰਗਾ ਯੋਗਦਾਨ ਪਾਊਗੀ।
ਮੈਂ ਨਾ ਸੰਧੂ ਸਾਹਿਬ ਜੇਠ ਹਾੜ 'ਚ ਵੀ ਇਹੋ ਜਿਹੀ ਗਾਂ ਨੂੰ ਕੋਈ ਪਰਵਾਹ ਨਹੀਂ, ਜਿੱਦਾਂ ਮਰਜ਼ੀ ਭਾਵੇਂ ਬਿਨਾਂ ਪੱਖੇ ਤੋਂ ਬੰਨੀ ਛੱਡੋ ਤੇ।
ਹਾਂ ਆਹ ਦੇਖੋ ਜੀ,
ਬਾਕੀ ਨਵੀਂ ਵੈੜ ਸੰਧੂ ਸਾਹਿਬ, ਚਾਰ ਸੂਏ ਪੀਣ ਵਾਲੀ ਹੈ ਜੀ।
ਬਸ ਬਸ।
ਹਾਂਜੀ।
ਲਓ ਜੀ ਥਣ ਵੇਖੋ, ਬਹੁਤ ਸੋਹਣੀ ਕੁਆਲਿਟੀ ਵਾਲਾ ਨੋਕ ਵਾਲਾ ਥਣ, ਸੁੰਬਾ ਥਣ ਕਹਿ ਦਿੰਦੇ ਆਪਾਂ, ਠੀਕ ਆ। ਨੋਕ ਵਾਲਾ ਥਣ, ਵਿਰਲ ਵੱਡ ਚੰਗੀ ਆ, ਬਾਕੀ ਦੁਧਾਰੂ ਪੂਰੀ ਵੈੜ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਬਿਲਕੁਲ ਬਲੈਕ, ਕੁਝ ਕੁ ਜਿਹੜੇ ਸਪੌਟ ਵਾਈਟ ਨੇ ਉਹ ਲੇਵੇ ਦੇ ਉੱਪਰ ਹੀ ਨਜ਼ਰ ਤੁਹਾਨੂੰ ਆਉਣਗੇ। ਲੇਵਾ ਕਰਮ ਵਾਲੀ ਕੰਪੀਟੀਸ਼ਨ ਵਾਲੀਆਂ ਵਹਿੜਾਂ ਵਰਗਾ ਸਾਂਭੀ ਫਿਰਦੀ ਆ ਨਾ।
ਮੈਂ ਨਾ ਸੰਧੂ ਸਾਹਿਬ ਪਰਫੈਕਟ ਲੇਵਾ ਪੂਰਾ ਐਨ ਕੇ।
ਹਾਂ ਆਹ ਦੇਖੋ ਜੀ, ਇਹ ਤਾਂ ਮੇਲਿਆਂ 'ਚ ਜੱਜ ਲੈ ਜਾਂਦਾ ਸ਼ਾਇਦ ਬਾਜੀ ਮਾਰ ਆਉਂਦੀ
ਮੈਂ ਨਾ ਸੰਧੂ ਸਾਹਿਬ ਵਾਕਈ ਸਹੀ ਗੱਲ ਖੜਨ ਵਾਲੀ ਸੀ ਤੇ।
ਹੈ। ਆਹ ਵੇਖੋ, ਨਾ ਹਾਂ ਚਲ ਕ੍ਰਾਸ ਬਰੀਡ ਆ, ਪਰ ਥੱਲਿਓ ਕਰਮ ਵਾਲੀ ਵੇਖੋ, ਅੱਗਾ ਪਿੱਛਾ ਨਹੀਂ ਦਿਸਣ ਦੇਣ ਡਈ।
ਥੱਲੇ ਉਹਦਾ ਸੰਧੂ ਸਾਹਿਬ ਪੰਡਾ ਹੀ ਆ ਗਏ।
ਹਾਂ ਆਹ ਵੇਖੋ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਇਸ ਵੈੜ ਦੀ ਵੀਰ?
ਸੰਧੂ ਸਾਹਿਬ ਮੁੱਲ ਕਰਨ ਨੂੰ ਤੇ ਭਾਵੇਂ ਦਾ ਸੱਤਰ ਬਹੱਤਰ ਜੋ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ ਦੀ ਲਾਸਟ ਦੇਵਾਂਗੇ ਸੰਧੂ ਸਾਹਿਬ।
ਹਾਂਜੀ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਯੈਸ ਨੋ ਜੀ?
ਸੰਧੂ ਸਾਹਿਬ ਉਹ ਚੋਂ ਛੋੜ ਛੱਪਾ ਹੀ ਕਰਾਂਗੇ, ਕੋਈ ਭੈਣ ਭਰਾ ਜਿਹੜਾ ਆਏਗਾ ਦਾ ਮਾਨ ਤਾਂ ਥੋੜਾ ਬਹੁਤਾ ਹੀ ਹੋਣਾ ਇਹ ਚੋਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਜੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਸੰਧੂ ਸਾਹਿਬ ਵੈੜ ਬੜੀ ਚੰਗੀ, ਜਿਹੜਾ ਭੈਣ ਭਰਾ ਲੈ ਗਿਆ ਯਾਦ ਹੀ ਕਰੂਗਾ।
ਠੀਕ ਹੈ ਭਰਾ, ਨਹੀਂ ਦੁੱਧ ਚੰਗਾ ਚਵਾ ਜੂ ਕਰਮ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਕ੍ਰੋਸ ਵੈੜ ਆ, ਬਹੁਤ ਵਧੀਆ।
ਸੋ ਵੈੜ ਚੰਗੀ ਆ, ਕ੍ਰੋਸ ਅੰਗ ਬਰੀਡ ਆ। ਬਾਕੀ ਥਣ ਕਰਮ ਵਾਲੀ ਨੂੰ ਜਿਹੜਾ ਲੱਗਾ ਆਂਦੀ ਵੀ ਮੈਨੂੰ ਲੱਗਾ ਵੀ ਪੂਰਾ ਮੁੱਠੀ ਮੁੱਠੀ ਵਾਲਾ ਥਣ। ਕਰੋ ਸੰਪਰਕ ਮੇਰੇ ਭਰਾ, ਠੀਕ ਆ ਜੀ। ਪੈਂਹਠ ਹਜ਼ਾਰ। ਇੱਧਰ ਇੱਕ ਵੱਛੀ ਤੁਹਾਨੂੰ ਵਿਖਾ ਦਿੰਨੇ ਆ, ਕ੍ਰੋਸ ਬਰੀਡ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਲਾ ਸਕਦੇ ਹੋ ਤੁਸੀਂ। ਨਾੜੂਆ ਇਹਦੇ ਬੱਚੇ ਦੇ ਵੀ ਨਾਲ ਆ। ਇਹਨੂੰ ਅੱਜ ਜੱਜ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੰਧੂ ਸਾਹਿਬ ਇਹ ਵੀ ਕੱਲ ਰਾਤ ਦੀ ਸੂਈ ਵੈੜ।
ਓਕੇ ਭਰਾ,
ਹਾਂਜੀ, ਮਗਰ ਸੰਧੂ ਸਾਹਿਬ ਵੱਛੀ ਇਹਦੇ।
ਮਗਰ ਵੱਛੀ ਆ।
ਹਾਂਜੀ ਹਾਂਜੀ, ਕੋਈ ਸਾਹੀਵਾਲ ਤੇ ਗਿਰ ਦਾ ਕ੍ਰੋਸ ਜਿਹਾ ਵਾ।
ਹਾਂਜੀ, ਮਤਲਬ ਕੱਲ ਦੀ ਸੂਈ ਹੈ ਕੱਲ।
ਹਾਂਜੀ ਤੇ ਗਿੱਲ। ਹਾਂਜੀ, ਇਹਦੀਆਂ ਵੀ ਦੋ ਚਵਾਈਆਂ ਹੋਈਆਂ ਸੰਧੂ ਸਾਹਿਬ, ਦਸ ਕਿੱਲੋ ਬੋਲਾ ਵਾ ਯਾਰਾਂ।
ਠੀਕ ਆ, ਠੀਕ ਸੂਆ ਦੂਜਾ ਹੈ ਜੀ, ਪਹਿਲਣੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਪਹਿਲਾ ਸੂਆ ਸੰਧੂ ਸਾਹਿਬ। ਹਾਂਜੀ, ਪਲੂਣ ਹੀ ਆ ਜੀ।
ਠੀਕ ਆ, ਬੋਲਾ ਕਿੰਨਾ? ਦੋ ਟਾਈਮ ਚੋਲੀ ਆਪਾਂ।
ਸੰਧੂ ਸਾਹਿਬ ਗਿਆਰਾਂ ਲੀਟਰ ਹੈਗਾ ਹੁਣ ਇਸ ਟਾਈਮ ਜਿਹੜਾ।
ਠੀਕ ਆ ਭਰਾ।
ਬਾਕੀ ਠੰਡੀ ਧੀਰੀ ਬੜੀ ਵੇਖੋ।
ਲਓ ਵੀ ਉਧਰੋਂ ਤੁਹਾਨੂੰ ਵਿਖਾ ਦਿੰਨੇ ਆ ਦਸ ਗਿਆਰਾਂ ਲੀਟਰ ਜਿਹੜਾ ਬੋਲਾ ਹੈ, ਠੀਕ ਆ ਜੀ।
ਹਾਂਜੀ, ਦੋ ਚਵਾਈਆਂ ਹੋਈਆਂ, ਕੋਈ ਗਿਆਰਾਂ ਲੀਟਰ ਹੋਊ ਹੁਣ ਮੌਕੇ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਬਾਕੀ ਵੱਛੀ ਚੰਗੀ ਹੈ, ਖਰੀ ਆ, ਪਹਿਲਾ ਸੂਆ ਸੂਈ ਹਨਾ।
ਮੈਂ ਨਾ ਸੰਧੂ ਸਾਹਿਬ ਅਜੇ ਤਾਜੀ ਸੂਈ, ਲੱਪਾ ਲੁੱਪਾ ਲਾਇਆ ਵਾ, ਦਸਾਂ ਕੁ ਦਿਨਾਂ ਤਾਈਂ ਦੁੱਧ ਸੋਲਾਂ ਸਤਾਰਾਂ ਕਿੱਲੋ ਤੇ ਚੱਲ ਜਣੀ ਆਰਾਮ ਨਾਲ ਹੀ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਇਹ ਮਗਰ ਵੱਛੀ ਆ ਗਈ ਹੈ, ਠੀਕ ਆ ਜੀ। ਨਾੜੂਆ ਨਾਲ ਆ ਬੱਚੇ ਤੇ, ਬਿਲਕੁਲ ਗਿੱਲਾ ਨਾੜੂਆ, ਮਗਰ ਬਿਲਕੁਲ ਲਾਲ ਰੰਗ ਦੇ ਵਿੱਚ ਆਹ ਵੱਛੀ ਆ।
ਆਹ ਵੇਖੋ
ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਲੰਬਾ ਧੁੰਨ ਵੱਛੀ ਦਾ ਵੀ ਮਗਰ, ਚਲੋ ਬੱਚਾ ਵੀ ਕੋਈ ਭਰਾ ਗਾਂ ਸ਼ੌਂਕ ਨਾਲ ਤਿਆਰ ਕਰ ਲੂਗਾ। ਤੇ ਥਣ ਥੁਣ ਵੇਖੋ ਮੇਰਾ ਭਰਾ, ਠੀਕ ਆ ਜੀ, ਬਹੁਤ ਵਧੀਆ। ਥੋੜਾ ਜਿਹਾ ਪਸ਼ੂ ਸੂ ਸੁਭਾਅ ਦੇ ਵਿੱਚ ਹੈ, ਕਿਉਂਕਿ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ, ਬਿਲਕੁਲ ਇੱਕ ਦਿਨ ਸਿਆਲੀ ਆ, ਇੱਕ ਪਸ਼ੂ ਐਨੀਮਲ ਕੱਲ ਦੇ ਸੂਏ ਆ, ਠੀਕ ਆ ਜੀ। ਥੋੜਾ ਪਸ਼ੂ ਤਹਿ ਤੂ ਦੇ ਵਿੱਚ ਆ।
ਸੰਧੂ ਸਾਹਿਬ, ਗਰਮੀ ਦੀ ਵੀ ਜਿੰਦ ਜਾਨ ਆ, ਕੋਈ ਚੱਕਰ ਹੀ ਨਹੀਂ ਗਾਂ ਗਰਮੀਆਂ 'ਚ ਵੀ।
ਆਹ ਹਾਂ, ਸੋ ਗਰਮੀ ਦੇ ਵਿੱਚ ਇਹੋ ਜਿਹੀਆਂ ਵਹਿੜਾਂ ਭਰਾਵਾਂ ਨੇ ਲੱਭਣੀਆਂ, ਫਿਰ ਲੱਭਦੀਆਂ ਨਹੀਂ ਗੀਆਂ। ਆਹ ਵੇਖੋ, ਇੱਥੇ ਰੋਕਿਆ ਜੀ ਮਾੜਾ ਜਿਹਾ, ਇੱਥੇ ਰੋਕਿਆ ਜੀ।
ਥਾਂ ਤੁਹਾਨੂੰ ਖਾ ਦਿਓ ਸੰਧੂ ਸਾਹਿਬ।
ਆਹ ਦੇਖੋ, ਠੀਕ ਆ ਜੀ। ਸੋ ਪੂਰੀਆਂ ਸਫਾਈਆਂ ਦਾ ਲੇਵਾ ਤੇ ਥਣ ਵੇਖੋ ਮੇਰਾ ਭਰਾ ਨਖੇੜ ਦੇ ਵਿੱਚ ਕੱਲਾ ਕੱਲਾ ਥਣ ਲੱਗਾ। ਤੇ ਹਾਈਟ ਕੱਦ ਵੀ ਬੱਛੀ ਦਾ ਚੰਗਾ, ਜਿਵੇਂ ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਚਲੋ ਦੂਜੇ ਤੀਜੇ ਸੂਏ ਗਈ ਹੋਰ ਵੀ ਸੋਹਣਾ ਕੱਦ ਕੁੱਦ ਕਰ ਜੂਗੀ, ਭਰ ਜੂਗੀ ਪਿੰਡੇ ਵਾਲੇ ਪਾਸਿਓਂ। ਹਾਂ ਤੋਰ ਲਓ ਵੀ ਜੱਜ ਵੀਰ। ਆਹ ਦੇਖੋ, ਠੀਕ ਆ ਜੱਜ, ਕੀ ਮੁੱਲ ਕੀ ਡਿਮਾਂਡ ਕਰਾਂਗੇ ਇਹਦੀ ਵੀਰ ਅੱਜ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆਪਾਂ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਓਕੇ, ਯੈਸ ਨੋ ਜੀ?
ਹਾਂਜੀ ਹਾਂਜੀ। ਸੰਧੂ ਸਾਹਿਬ ਉਹਦੇ 'ਚੋਂ ਥੋੜਾ ਬਹੁਤਾ ਭੈਣ ਭਰਾ ਗਏ ਦਾ ਮਾਨਤਾਨ ਕਰਾਂਗੇ ਬਸ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਜੀ ਪਚਵੰਜਾ ਹਜ਼ਾਰ ਦੀ ਇਹ ਫਾਈਨਲ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਵੈੜ ਚੰਗੀ ਆ, ਬਾਕੀ ਸਾਫ ਸੁਥਰੀ ਆ ਜਿੰਨੀ ਵੀ ਆ, ਤੁਸੀਂ ਮਾਰੋ ਨਿਗਾਹ, ਠੀਕ ਆ ਜੀ।
ਬਾਕੀ ਠੰਡੀ ਧੀਰੀ ਆ।
ਆਰਡਰ ਆਰਡਰ ਲੇਵੇ ਦੇ ਪਸ਼ੂ ਸਾਰੇ ਸਾਫ ਸੁਥਰੇ ਆ। ਚਲੋ ਕੋਈ ਮੌਕੇ ਤੇ ਆਪਾਂ ਨੂੰ ਗੱਲਬਾਤ ਦੱਸੇ ਤੇ ਤੁਹਾਨੂੰ ਦੱਸਣ ਯੋਗ ਆਪਾਂ ਵਿੱਚ। ਭਾਂਡੇ ਭੁੰਡੇ ਚਲੋ ਚੰਗੇ ਆ, ਬੱਚੀਆਂ ਖਾਣ ਪੀਣਗੀਆਂ ਅੱਗੇ।
ਤੇ ਬਣ ਬੁਣ ਜਾਣਗੀਆਂ ਥੱਲਿਓਂ, ਠੀਕ ਆ। ਸੋ ਇਹ ਬਿਲਕੁਲ ਸੈਕਿੰਡ ਲਾਸਟ ਸੀਗੀ। ਇਧਰ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਵੈੜ ਵਿਖਾ ਦਿੰਨੇ ਆ। ਕ੍ਰਾਸ ਐਚ ਐਫ ਬਰੀਡ ਦੇ ਵਿੱਚ ਆ ਗਈ ਹੈ ਤੇ ਕੱਦ ਢਾਂਚੇ ਦੇ ਵੀ ਪੂਰੀ ਵੱਡੀ ਆ। ਤੇ ਇਹ ਤਾਂ ਕੀ ਜੱਜ ਵੇਰਵਾ ਪੂਰਾ?
ਸੰਧੂ ਸਾਹਿਬ, ਇਹ ਤੀਜਾ ਸੂਆ ਸੂਈ ਗਾਂ।
ਤੀਜਾ ਸੂਆ।
ਹਾਂਜੀ, ਤੇ ਮਗਰ ਇਹਦੇ ਵੱਛੀ ਸੰਧੂ ਸਾਹਿਬ ਦੋ ਢਾਈਆਂ ਮਹੀਨਿਆਂ ਦੀ, ਵੀਡੀਓ ਆਪਣੇ ਤੋਂ ਬਣੀ ਪਈ, ਜਿਹੜਾ ਭੈਣ ਭਰਾ ਖਰੀਦੂਗਾ ਉਹਨੂੰ ਵਿਖਾ ਦਾਂਗੇ।
ਓਕੇ, ਠੀਕ ਆ ਜੀ।
ਐਕਸਪਾਇਰ ਹੋ ਗਈ ਵੱਛੀ ਤੇ ਨੌਂ ਕਿੱਲੋ ਦੁੱਧ ਹੁਣ ਇਸ ਟਾਈਮ ਮੌਕੇ ਤੇ ਹਾਜ਼ਰ ਆ।
ਹਾਂਜੀ, ਇਸ ਵਕਤ
ਹਾਂਜੀ ਹਾਂਜੀ, ਬਾਕੀ ਮੁੱਲ ਮੁਫਤਾਂ ਵਾਲਾ ਹੀ ਇਹਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਨੌਂ ਕਿਲੋ ਦੁੱਧ ਬਿਲਕੁਲ ਜੈਨੂਅਨ ਜਾਇਜ਼ ਰੇਟ ਰਹੂਗਾ। ਬੱਚਾ ਐਕਸਪਾਇਰ ਹੋ ਗਿਆ ਸੀ ਵੀਰਾਂ ਦਾ ਵੀ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ।
ਹਾਂ ਸੰਧੂ ਸਾਹਿਬ, ਦੋ ਢਾਈ ਮਹੀਨੇ ਹੋਏ ਅਜੇ।
ਠੀਕ ਆ, ਹੈ ਸੂਬਿਆਂ ਦੇ ਵਿੱਚ ਦੂਜਾ ਤੀਜਾ ਹੋਊਗੀ।
ਹਾਂਜੀ ਹਾਂਜੀ ਹਾਂਜੀ। ਤੀਜਾ ਸੂਆ ਸੰਧੂ ਸਾਹਿਬ, ਆਈ ਥੋੜੀ ਜਿਹੀ ਭੁੱਖੇ ਘਰੋਂ ਆ, ਸਾਂਭੀ ਸੁੰਭੀ ਘੱਟ।
ਠੀਕ ਆ ਭਰਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਤੀਜਾ ਸੂਆ ਇਹ ਵੈੜ ਗਾਂ ਤੁਹਾਨੂੰ ਵਿਖਾ ਰਹੇ ਆ, ਠੀਕ ਆ ਜੀ। ਨੌਂ ਲੀਟਰ ਦੁੱਧ ਇਸ ਵਕਤ ਤੇ ਥੱਲੇ ਮੌਕੇ ਤੇ ਮੌਜੂਦ ਆ।
ਥਣ ਅੱਗਿਓਂ ਵਿਖਾ ਦਿਓ ਸੰਧੂ ਸਾਹਿਬ, ਸੁੰਬਾ ਥਣ ਸੰਧੂ ਸਾਹਿਬ ਲੱਗਾ ਜੀ।
ਆਹ ਵੇਖੋ, ਆ ਮਾਰੋ ਨਿਗਾਹ, ਠੀਕ ਆ ਜੀ।
ਸੰਧੂ ਸਾਹਿਬ, ਕਿਸੇ ਚੰਗੇ ਸਾਂਭ ਵਾਲੇ ਤੋਂ ਚੱਲ ਗਈ ਨਾ, ਦੁੱਧ ਚੌਦਾਂ ਤੇਰਾਂ ਚੌਦਾਂ ਆਰਾਮ ਨਾਲ ਹੱਸ ਕੇ ਨੇ ਚਵਾਈ ਜਾਣਾ।
ਹੂੰ, ਠੀਕ ਆ, ਖੋਲੋ ਜੱਜ ਇਹਨੂੰ, ਠੀਕ ਆ।
ਹਾਂਜੀ
ਚਲੋ ਹੁਣ ਮੌਕੇ ਤੇ ਜਿਹੜਾ ਇੱਥੋਂ ਚੋਗੇ ਕਿਸੇ ਭਰਾ ਨੇ ਲੈ ਜਾਣਾ, ਠੀਕ ਆ ਜੀ, ਉਹ ਨੌਂ ਕਿਲੋ ਆ। ਜਾਂ ਕਰਮਾਂ ਵਾਲੀਆਂ ਬਿਲਕੁਲ ਹਰੇ ਹਰੇ ਪੱਠੇ ਪਏ, ਚੰਗੀ ਸੇਵਾ ਹੋਈ, ਠੀਕ ਆ ਜੀ। ਕੋਈ ਦੁੱਧ ਗਿਆਰਾਂ ਬਾਰਾਂ ਬਾਰਾਂ ਲੀਟਰ ਵੀ ਇਹਨੂੰ ਕੀ ਜਾਂਦਾ, ਠੀਕ ਆ ਜੀ।
ਸੰਧੂ ਸਾਹਿਬ, ਹੋਵੇ ਤਾਂ ਹੋਵੇ ਦਸ ਹੀ ਦੁੱਧ, ਪਰ ਆਪਾਂ ਨੌ ਦੀ ਗਰੰਟੀ ਦਿੰਦੇ ਆ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਆਹ ਦੇਖੋ,
ਸੰਧੂ ਸਾਹਿਬ, ਲਿੱਸੀ ਕਰਕੇ ਆ, ਚਿਹਰੇ ਤੋਂ ਵੇਖੋ ਇਹਦਾ, ਬਿਲਕੁਲ ਵੈੜ ਨਵੀਂ ਆ, ਬਿਲਕੁਲ ਵੈੜ ਨਵੀਂ ਆ, ਵੇਖੋ ਚਿਹਰੇ।
ਆ ਫੇਸ ਫੂਸ ਆ ਮੂੰਹ ਵਿਖਾ ਦਿਓ ਲੈ, ਹਨਾ। ਵੈੜ ਅੰਗ ਪੱਖ ਦੇ ਵਿੱਚ ਆ, ਕਿਹੜਾ ਮਤਲਬ ਦੂਜਾ ਨਹੀਂ ਲੱਗਦੀ ਖੋਲਿਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਥੋੜੀ ਸਾਂਭੀ ਘੱਟ ਗਏ ਨੇ।
ਹਾਂ, ਸੁਬਿਆ ਸਵਿਆ ਚ ਨਹੀਂ ਹੈਗੀ ਕੀ ਵੈੜ।
ਹਾਂਜੀ ਹਾਂਜੀ।
ਚਿਹਰੇ ਮੇਰੇ ਥੋੜਾ ਲਸੇਰੇ ਪਣ ਦੇ ਕਰਕੇ ਪਸ਼ੂ ਚੱਲ ਇੱਕ ਅੱਧਾ ਸੂਆ ਵੱਧ ਵਿਖਾ ਜੇ, ਉਹ ਕੋਈ ਕਹਿ ਨਹੀਂ ਸਕਦੇ। ਲਓ ਵੀ ਠੀਕ ਆ ਜੀ। ਸੋ ਨੌਂ ਦਸ ਨੌਂ ਦਸ ਕਿਲੋ ਤਾਂ ਇਸ ਵਕਤ ਤੇ ਚੱਲਣ ਡਈ ਆ। ਮੁੱਲ ਵੀ ਇਹਦਾ ਬਿਲਕੁਲ ਉੱਡਦੀਆਂ ਵਾਲਾ ਹੀ ਕਰ ਦੇਣਾ, ਠੀਕ ਆ ਜੀ। ਚਲੋ ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਕੋਈ ਚਾਹ ਪਾਣੀ ਦਾ ਡੰਗ ਮੇਰੇ ਭਰਾ ਕੋਈ ਚਲਾਉਣਾ ਸਾਰਨਾ ਚਾਹੁੰਦਾ ਤੇ ਚਾਹ ਪਾਣੀ ਦਾ ਡੰਗ ਚੰਗਾ ਸੋਹਣਾ ਚਲਾਈ ਚੱਲੂਗੀ। ਬਾਕੀ ਆ ਤੁਹਾਡੇ ਸਾਹਮਣੇ ਬੈਕ ਸਾਈਡ ਤੋਂ ਆ ਦੇਖੋ, ਠੀਕ ਆ। ਬੋਲ ਗਿਆ ਜੱਜ ਕੀ ਮੁੱਲ ਰਹੂ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਨਹੀਂ ਕੋਈ ਕਰਨਾ, ਪੰਜੀ ਹਜ਼ਾਰ ਚ ਸੌ ਕਿਲੋਮੀਟਰ ਦੀ ਪਹੁੰਚ ਕਰਨੀ ਆ।
ਆ
ਜੇ ਕੋਈ ਭੈਣ ਭਰਾ ਇੱਥੋਂ ਲੈ ਜਾਊ, ਫਿਰ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ, ਠੀਕ ਆ ਜੀ।
ਹਾਂਜੀ ਹਾਂਜੀ। ਜੈਸ ਨੋ ਵਾਲਾ ਜਾਂ ਇੱਕੀ ਹਜ਼ਾਰ ਵਾਲਾ ਵੀਰ ਮੇਰਾ ਫੋਨ ਨਾ ਹੀ ਲਾਵੇ।
ਵੀ ਸ਼ਗਨ ਸਕੀਮ ਵਾਲਾ ਨਾ ਕੋਈ ਫੋਨ ਲਾਵੇ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ। ਹਾਂਜੀ
ਲਓ ਵੀ ਇੱਕੀ ਹਜ਼ਾਰ ਵਾਲਾ ਵੀਰਾਂ ਦਾ ਵੀ ਫੋਨ ਨਾ ਕੋਈ ਲਾਵੇ, ਬਾਈ ਹਜ਼ਾਰ ਜਿਹੜਾ ਇੱਥੇ ਆਣ ਕੇ ਲੈ ਜਾਊਗਾ ਬਾਈ ਹਜ਼ਾਰ ਉਹਦੇ ਵਾਸਤੇ ਆ।
ਹਾਂਜੀ
ਬਾਕੀ ਜਿਹੜਾ ਕੋਈ ਵੀਰ ਪਹੁੰਚ ਚਾਹੁੰਦਾ ਵੀ ਨਹੀਂ ਆ ਜਾ ਸਕਦੇ ਤੁਸੀਂ, ਤੇ ਬਿਲਕੁਲ ਪੱਚੀ ਹਜ਼ਾਰ ਦੇ ਵਿੱਚ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੀਕ।
ਹਾਂਜੀ।
ਨੰਬਰ ਆਪਣੇ ਬੋਲ ਦਈਏ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ ਉਨਾਸੀ ਤਿਹੱਤਰ ਬਹੱਤਰ ਬਹੱਤਰ ਛਿਆਸੀ, ਪਿੰਡ ਮੋਹਨਪੁਰਾ ਦੇ ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਭਾਜੀ, ਮਿਹਰਬਾਨੀ।
ਹਾਂਜੀ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਮੇਰਾ ਵੀਰ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਬਾਕੀ ਮਾਲ ਆਉਂਦਾ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਚੰਗੇ ਜਾਨਵਰ ਵੀਰ ਹੁਣੀ ਲਿਆਉਂਦੇ ਆ, ਆਪਦੀਆਂ ਤਸੱਲੀਆਂ ਕਰ ਕਰਕੇ ਲੈ ਕੇ ਜਾਓ। ਪੈਸੇ ਖਰਚ ਕਰਨੇ ਆ ਕਿਸੇ ਫਾਰਮਰ ਭਰਾ ਨੇ। ਧੰਨਵਾਦ ਪੂਰੀ ਵੀਡੀਓ ਦੇਖਣ ਦੇ ਲਈ।